ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਡੱਲ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ ਸਾਹਿਬ। ਵੀਰ ਦਲੇਰ ਸਿੰਘ ਬਾਠ ਹੋਣਾ ਦੇ ਘਰ ਆਏ ਆ। ਗੁਰਲਾਲ ਆਪਣੇ ਨਾਲ ਹੋਊਗਾ, ਪੂਰੀ ਡਿਟੇਲ ਆਪਾਂ ਇਹਨਾਂ ਤੋਂ ਲੈ ਲਾਂਗੇ ਹਰ ਵਾਰ ਦੀ ਤਰ੍ਹਾਂ। ਪਿੰਡ ਡੱਲ ਤੁਸੀਂ ਵਿਜ਼ਿਟ ਕਰਨੀ ਹੈ। ਜਿਹੜੇ ਭਰਾ ਨਵੇਂ ਜੁੜੇ ਆ, ਉਹਨਾਂ ਦੇ ਆਪਾਂ ਧਿਆਨ ਦੇ ਵਿੱਚ ਲਿਆ ਦਈਏ, ਪਸ਼ੂ ਵਪਾਰ ਦਾ ਕਿੱਤਾ ਹੈ ਵੀਰ ਉਹਨਾਂ ਦਾ, ਕਾਫੀ ਲੰਬੇ ਸਮੇਂ ਤੋਂ ਵਪਾਰ ਕਰਦੇ ਆ ਰਹੇ ਆ। ਸੋ ਜਿਹੜੇ ਭਰਾ ਪੁਰਾਣੇ ਆ, ਉਹਨਾਂ ਸਾਰਿਆਂ ਨੂੰ ਪਤਾ ਹੀ ਆ। ਭਿੱਖੀਵਿੰਡ ਤੋਂ ਕੋਈ ਸਾਰੀ ਦਸ ਕਿਲੋਮੀਟਰ ਦੀ ਦੂਰੀ ਆ। ਡਲੀਰੀ ਵਾਂ ਤਾਰਾ ਸਿੰਘ, ਇੱਕ ਕਲਸੀਆਂ, ਖਾਲੜਾ ਪਿੰਡ ਵੱਡਾ ਪੰਜ ਚਾਰ ਕਿਲੋਮੀਟਰ ਦੀ ਦੂਰੀ ਤੇ ਆ। ਆਣ ਕੇ ਇੱਥੇ ਮੇਰਾ ਭਰਾ ਦੋ ਟਾਈਮ ਚੋਵੋ, ਚਾਰ ਟਾਈਮ ਚੋਵੋ, ਤਸੱਲੀ ਤੁਸੀਂ ਕਰਨੀ। ਅੱਜ ਐਨੀਮਲ ਵੈਸੇ ਗੁਰਲਾਲ ਦੇ ਕੋਲੋਂ ਆਪਾਂ ਤੁਹਾਨੂੰ ਟੋਟਲ ਚਾਰ ਦਿਖਾਉਣੇ ਆ, ਦੋ ਗੱਭਣ ਤੇ ਦੋ ਹੀ ਸੂਈਆਂ ਸਵਾਈਆਂ ਮੱਝਾਂ ਦਿਖਾ ਦਿਆਂਗੇ। ਇੱਕ ਚੌਕੀ ਝੋਟੀ ਦਿਖਾ ਦਿਆਂਗੇ, ਪਸੰਦ ਆਊਗੀ ਭਰਾਵਾਂ ਨੂੰ। ਸੋ ਬਾਕੀ ਪੂਰੀ ਡਿਟੇਲ ਆਪਾਂ ਲੈਨੇ ਆ ਗੁਰਲਾਲ ਤੋਂ। ਅੱਜ ਤਰੀਕ ਦਸ ਅਗਸਤ, ਸਮਾਂ ਕੋਈ ਦੁਪਹਿਰ ਦੇ ਡੇਢ ਦੋ ਕੁ ਵਜੇ ਦਾ ਹੈ। ਆਓ ਕਰਦੇ ਹਾਂ ਗੱਲਬਾਤ। ਗੁਰਲਾਲ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਹੋਰ ਕਾਇਮ? ਚਲੋ ਸ਼ੁਕਰ ਹੈ ਮਾਲਕ ਦਾ। ਗੁਰਲਾਲ, ਹੋਰ ਭਰਾ ਕਾਇਮ ਸੇ ਤਾਂ?
ਹਾਂਜੀ ਵਧੀਆ, ਚੜ੍ਹਦੀ ਕਲਾ ਸੰਧੂ ਸਾਹਿਬ।
ਚਲ ਤੇ ਬਾਕੀ ਮੈਨੂੰ ਲੱਗਦਾ ਵੀ ਆਪਣੇ ਤੁਹਾਡੇ ਗੋਤੀ ਆਪਣੇ ਬਾਬਾ ਤਲਨ ਦਾਸ ਤਲਨ ਬਾਠ ਜੀ ਦਾ
ਹਾਂਜੀ, ਬਾਬਾ ਤਲਨ ਬਾੜ ਜੀ ਦਾ ਮੇਲਾ ਸੀ, ਉਹਦੇ ਕਰਕੇ ਮੰਨ ਲਓ ਆਪਣੀ ਪੰਜ ਸੱਤ ਦਿਨ ਵੀਡੀਓ ਲੇਟ ਹੋ ਗਈ ਆ, ਪਰ ਅੱਜ ਵੀ ਆਪਾਂ ਸੱਪ ਹੀ ਕੱਢਾਂਗੇ ਰੇਟ ਵਾਲੇ, ਮੁੱਲ ਪਾਵਾਂਗੇ ਲੈਣ ਦੇਣ ਵਾਲੇ।
ਆ ਆ ਰੇਟ ਵਾਲੇ, ਹਾਂ ਹਾਂ
ਚਲੋ ਗੱਲਬਾਤ ਸਾਰੇ ਹੀ ਕਰਦੇ ਆ, ਪਰ ਦੱਸ ਕੇ ਜਿਹੜਾ ਬੰਦਾ ਨਫੇ ਨਾਲ ਮਾਲ ਵੇਚਦਾ ਨਾ, ਉਹ ਕੋਈ ਚੀਜ਼ ਹੀ ਵੱਖਰੀ ਹੁੰਦੀ ਆ।
ਆ ਠੀਕ ਆ,
ਪੰਜ ਸੱਤ ਹਜ਼ਾਰ ਦਾ ਜੇ ਪੋ ਰੱਖ ਕੇ ਤਿੰਨ ਹਜ਼ਾਰ ਨਫੇ ਨਾਲ ਡੰਗਰ ਦੇ ਦੇਣਾ, ਉਹ ਕੋਈ ਨਫਾ ਨਹੀਂਗਾ।
ਬਿਲਕੁਲ। ਨਹੀਂ ਵੀ ਨਹੀਂ, ਚਲੋ ਕੁਝ ਵੀ ਹੈ ਗੁਰਲਾਲ, ਚਲੋ ਕੋਈ ਵੀ ਕਿੱਤਾ ਆਪਾਂ ਕਰਦੇ ਆ ਨਫੇ ਲਈ ਕਰਦੇ ਆ।
ਗੱਲ ਕਰੋ ਸੱਚਾਈ ਵਾਲੀ। ਹਾਂ ਹਾਂਜੀ
ਕੋਈ ਦੁਕਾਨਦਾਰੀ ਦੇ ਵਿੱਚ ਸਮਾਨ ਪਾਉਂਦਾ ਤੇ ਕੋਈ ਮਤਲਬ ਦਸਾਂ ਦੀ ਚੀਜ਼ ਬਾਰਾਂ ਦੀ ਵੇਚਦਾ ਹੈ।
ਸੰਧੂ ਸਾਹਿਬ, ਜੇ ਕਿਸੇ ਨੂੰ ਲੱਖ ਰੁਪਏ ਦੀ ਆਪਾਂ ਚੀਜ਼ ਦਿੰਨੇ ਆ, ਉਹਦੇ ਕੋਈ ਨਾ ਕੋਈ ਪੱਲੇ ਤੇ ਪਵੇ ਜਾ ਕੇ।
ਹਾਂ ਬਸ ਬਸ, ਕੋਈ ਵੀ ਦੁਕਾਨਦਾਰੀ ਲੈ ਲਓ, ਕੋਈ ਵੀ ਬਿਜ਼ਨਸ ਕਰਦਾ, ਕੋਈ ਵਪਾਰ ਕਰਦਾ, ਟ੍ਰੇਡਿੰਗ ਕਰਦਾ, ਕੋਈ ਮਤਲਬ ਨਫੇ ਲਈ ਕੰਮ ਕਰਦਾ, ਕੋਈ ਨਹੀਂ ਜਾਊਗਾ ਵੀ ਘਾਟੇ ਲਈ ਕਰਾਂ, ਠੀਕ ਹੈ ਜੀ।
ਹਾਂਜੀ
ਪਰ ਫਿਰ ਵੀ ਚਲੋ ਕਰਮਾਂ ਵਾਲੀਆਂ ਨੇ, ਇਹਨਾਂ ਨੇ ਪੂਰੇ ਕਰਨੇ ਆ, ਇਹਨਾਂ ਚੋਂ ਘਾਟੇ ਪੈਣੇ ਆ, ਇਹਨਾਂ ਨੇ ਨਫੇ ਦੇਣੇ ਆ।
ਹੁਣ ਸੰਧੂ ਸਾਹਿਬ, ਕਈ ਮੰਨ ਲਓ ਕੋਈ ਭਰਾ ਗੁੱਸਾ ਨਾ ਕਰੇ, ਲਾਈਵ ਚੱਲਣ ਡਿਆ ਹਿਸਾਬ ਨਾਲ, ਕਈ ਵਪਾਰੀ ਇਸ ਤਰ੍ਹਾਂ ਕਰਦੇ ਆ ਵੀ ਜਦੋਂ ਮੰਨ ਲਾ ਡੰਗਰ ਲੈ ਆਂਦਾ ਨਾ, ਜੇ ਕੋਈ ਨਹੀਂ ਯਕੀਨ ਕਰਦਾ ਮੈਨੂੰ ਸਹੁੰ ਲੱਗੇ, ਪੰਜ ਸੱਤ ਹਜ਼ਾਰ ਇਹਦੀ ਸਹੁੰ ਲੱਗੇ, ਸਹੁੰ ਖਾ ਕੇ ਵਪਾਰ ਕੀਤਾ ਤੇ ਕੀ ਕੀਤਾ?
ਹਾਂ ਹਾਂ ਆ ਹਾਂ ਕੀ ਕੀਤਾ
ਗੱਲ ਕਰ ਅਗਲੇ, ਜੇ ਤੈਨੂੰ ਮੇਰੇ ਤੇ ਯਕੀਨ ਨਹੀਂ ਸਹੁੰ ਤੇ ਜ਼ਿਆਦਾ ਆ ਜਾਊਗਾ।
ਆ
ਗੱਲ ਕਰ ਅਗਲੇ ਨੂੰ, ਆਇਆ ਬੱਜੀ ਪਾਉ, ਮੈਂ ਪੈਸੇ ਲਾਏ ਆ ਤੇਰੇ ਚੱਲਦੀ ਲੈ ਜਾ, ਨਹੀਂ ਤੇ ਕੋਈ ਚਲੋ ਉਹਨਾਂ ਦਾ ਵੀ ਧੰਨਵਾਦ ਆ, ਆਪਣੇ ਇਹਦੇ ਘਰ ਬੈਠਿਆਂ ਯਕੀਨ ਕਰਕੇ ਪਸ਼ੂ ਮੰਗਾਉਂਦੇ ਆ, ਪਰ ਜਿਹੜੀ ਗੱਲ ਗਾੜੀਆਂ ਵਪਾਰੀ ਭਰਾ ਦੱਸਦਾ ਉਹ ਵੀ ਪੂਰਾ ਲਵੇ ਨਾ।
ਆ ਆ ਉਹ ਵੀ ਪੂਰਾ ਲਵੇ
ਹੁਣ ਮੰਨ ਲਓ ਆ ਮੈਂ ਆਨਾ ਵੀ ਮੱਝ ਦੀ ਮੇਰੇ ਪਿੱਛੇ ਦੀ ਗਰੰਟੀ, ਇਹ ਅਗਲੇ ਦੇ ਘਰ ਜਾ ਕੇ ਢੇਰੀ ਲਾ ਦੇ, ਫਿਰ ਆਨਲਾਈਨ ਕਾਹਦਾ ਕੰਮ ਆ?
ਆ ਫੇਰ ਕਾ ਉਹ ਕੁਝ ਕੁ ਬੰਦੇ ਜਿਹੜੇ ਕੰਮ ਖਰਾਬ ਕਰਦੇ ਪਏ ਆ।
ਦੱਸ ਕੇ ਲਵੇ। ਹਾਂ ਹੁਣ ਆਪਣਾ ਇੰਨਾ ਆਨਲਾਈਨ ਮਾਲ ਜਾਂਦਾ, ਜੇ ਕੋਈ ਵੀ ਅਗਲੇ ਨੂੰ ਆਖੀਦਾ ਭਾਊ ਜੀ ਜੇ ਗੱਭਣ ਡੰਗਰ ਆ, ਦੋ ਦਿਨਾਂ ਦੀ ਪਿੱਛੇ ਦੀ ਗਰੰਟੀ ਆ, ਜੇ ਕੋਈ ਸੂ ਕੇ ਥਣਾ ਨੁਕਸ ਨਿਕਲਦਾ ਨਹੀਂ ਤਿੱਪਿਆ ਮੱਝ ਲਾ ਦੇ ਘਲਾ ਦੇ ਕਿਰਾਏ ਸਣੇ ਪੈਸੇ ਲੈ ਜਾ।
ਆ ਲਓ ਵੀ ਇੰਨੇ ਕੁ ਬੋਲ ਜਿਹੜੇ ਹੁੰਦੇ ਦੋਸਤੋ, ਆਨਲਾਈਨ ਜਿਹੜੇ ਭਰਾ ਖਰੀਦਦੇ ਆ, ਇੰਨੇ ਕੁ ਬੋਲਾਂ ਤੇ ਤੁਸੀਂ ਨਿਰਭਰ ਰਹਿ ਸਕਦੇ ਜੇ। ਲੌਂਗ ਟਾਈਮ ਲੰਬੇ ਸਮੇਂ ਦੀ ਗਾਰੰਟੀ ਤਸੱਲੀ ਨਹੀਂ ਹੁੰਦੀਗੀ। ਸਾਹ ਵਾਲੀ ਚੀਜ਼ ਆ, ਵਾਰ-ਵਾਰ ਆਪਾਂ ਬੇਨਤੀਆਂ ਕਰਦੇ ਆ। ਬਾਅਦ ਵਿੱਚ ਭਰਾ ਕਈ ਧਮਕੀਆਂ ਦਿੰਦੇ ਆ, ਦਬਕੇ ਮਾਰਨ ਵੀ ਅਸੀਂ ਵੀਡੀਓ ਪਾ ਦਿਆਂਗੇ, ਅਸੀਂ ਉਹ ਕਰ ਦਿਆਂਗੇ। ਇਹ ਚੀਜ਼ਾਂ ਤੋਂ ਪਹਿਲਾਂ ਗੁਰੇਜ਼ ਕਰ ਲਿਓ, ਇੱਥੇ ਆ ਜਾਇਆ ਕਰੋ, ਕੋਈ ਵੀ ਆਪਾਂ ਸਮਾਨ ਲੈਣ ਜਾਂਦੇ ਉਸ ਥਾਂ ਤੇ ਆਪਾਂ ਨੂੰ ਪਹੁੰਚ ਕਰਨੀ ਪੈਂਦੀ ਆ।
ਸੰਧੂ ਸਾਹਿਬ ਘਰ ਵਾਲੇ ਦੇ ਘਰੋਂ ਜਦੋਂ ਡੰਗਰ ਬਾਹਰ ਹੋ ਜਾਂਦਾ ਅਗਲਾ ਆ ਦਿੰਦਾ ਤੁਹਾਡੀ ਆ।
ਠੀਕ ਹੈ ਜੀ, ਤੁਹਾਡੀ ਆ ਜੀ। ਲੈ ਵੀ ਗੁਰਲਾਲ, ਜ਼ਿਆਦੀਆਂ ਗੱਲਾਂ ਨਹੀਂ ਕਰਦੇ, ਆਪਾਂ ਸ਼ੁਰੂਆਤ ਕਰਦੇ ਆ।
ਹਾਂ
ਪਹਿਲੇ ਨੰਬਰ ਤੇ ਝੋਟੀ ਦਿਖਾ ਦੇ।
ਸ਼ੁਰੂਆਤ ਸੰਧੂ ਸਾਹਿਬ ਪਹਿਲਾ ਸੂਆ, ਚਾਰ ਦੰਦ ਮੂੰਹ ਝੋਟੀ ਜੇ niliravi.
ਪਹਿਲਾ ਸੂਆ ਚੌਕੀ ਚਾਰ ਦੰਦ, ਪਹਿਲਾ ਸੂਆ ਚੌਕੀ ਚਾਰ ਦੰਦ।
ਹਾਂਜੀ, ਆਪਾਂ ਨੂੰ ਜਿੰਨਾ ਜਿੰਨਾ ਤੋਂ ਆਪਾਂ ਖਰੀਦੀ ਉਹਨਾਂ ਨੇ ਆਪਾਂ ਨੂੰ ਦੱਸਿਆ ਵੀ ਇਹ ਡਾਇਮੰਡ ਦੀ ਆ, ਪਰ ਅੱਗੋਂ ਅਗਲਾ ਆਪਦੀ ਸਮਝ ਕਰੇ, ਜਿਹਦੀ ਮਰਜ਼ੀ ਵੇਖ ਕੇ ਲੈ ਲੇ।
ਹਾਂ ਹਾਂ
ਆਪਾਂ ਦੋ ਤਿੰਨ ਹਜ਼ਾਰ ਲੈਣਾ, ਸੌਵਾਂ ਨਹੀਂ ਖਾਣੀਆਂ ਵੀ ਸੱਚੀ ਡਾਇਮੰਡ ਦੀ ਆ, ਫਲਾਣੇ ਦੀ ਆ।
ਬਿਲਕੁਲ ਜੀ ਬਿਲਕੁਲ। ਬਾਕੀ ਮੇਰਾ ਭਰਾ ਝੋਟੀ ਤੁਸੀਂ ਚੈੱਕ ਕਰ ਲਓ, ਚੌਕੀ ਚਾਰ ਦੰਦ ਕੱਟੀ ਆ, ਬੱਗੀ ਮੁੱਛ,
ਇਧਰ ਦੇਖੋ ਬੱਗੀ ਮੁੱਛ, ਦੰਦ ਵੀ ਖਾ ਦਿੰਨੇ ਆਪਾਂ,
ਦੰਦ ਵੀ ਤੁਹਾਨੂੰ ਜੇਕਰ ਹੋ ਸਕਦਾ ਹੋਵੇ ਨਾਲ ਹੀ ਦਿਖਾ ਦਿਆਂਗੇ। ਆਹ ਦੇਖੋ, ਠੀਕ ਆ ਜੀ, ਠੀਕ ਆਹ ਦੇਖੋ ਜੀ, ਆਹ ਠੀਕ ਆ, ਠੀਕ ਆ।
ਮੂੰਹੋਂ ਚਾਰ ਦੰਦ ਆ। ਆਹ ਵੇਖੋ ਛੇ ਦੇ ਪੁੱਟੇ ਜੇ।
ਲਓ ਜੀ, ਚੌਕੀ ਜਿਹੜੀ ਦੋਸਤੋ ਇਹ ਝੋਟੀ ਦਿਖਾ ਰਹੇ ਆ, ਗੱਬਣ ਝੋਟੀ ਆ, ਕੱਟੀ ਪਿਆਰੀ ਲੱਗਣ ਡਈ ਆ ਵੈਸੇ। ਬਾਕੀ ਪਿੱਠ ਪੁੜੇ ਵਾਲੀ ਸਾਈਡ ਤੋਂ ਤੁਸੀਂ ਦੇਖੋ। ਅਡਰ ਦੀ ਗੱਲ ਕਰ ਲਈਏ ਤੇ ਭਲੂਣ ਨਾਰਮਲ ਭਲਾ ਭੁਲਾ ਪਾ ਕੇ ਕਰਮ ਵਾਲੀ ਸੂਪੂਗੀ।
ਸੰਧੂ ਸਾਹਿਬ ਕਿਸੇ ਵੀ ਨਿਸ਼ਾਨੀ ਤੋਂ ਨਹੀਂ ਖੁੰਝੀ ਕਰਮ ਵਾਲੀ।
ਆ ਮਾਰਕਿੰਗ ਅਗਲੇ ਪੈਰਾਂ ਦੇ ਨਿਸ਼ਾਨ ਤੁਹਾਨੂੰ ਪ੍ਰੋਪਰ ਦਿਸਣਗੇ। ਮਗਰਲੀਆਂ ਲੱਤਾਂ, ਮਗਰਲੇ ਪੈਰ ਧੋਤੇ ਆ, ਪੂਛ ਉੱਪਰ ਤੱਕ ਵਾਈਟ ਆ, ਬੱਗੀ ਮੁੱਛ, ਅੱਖਾਂ ਬਿੱਲੀਆਂ, ਬੱਲਾ ਮੱਥਾ, ਛੋਟਾ ਸਿੰਗ।
ਇਧਰ ਦੇਖੋ ਬੱਗੀ ਮੁੱਛ,
ਸੋ ਬਾਕੀ ਕੁਆਲਿਟੀ ਆਪਾਂ ਤੁਹਾਨੂੰ ਦੱਸ ਸਕਦੇ ਆ ਵੀ ਹੈ ਕਿਹੋ ਜਿਹੀ ਆ, ਦਿਖਾ ਸਕਦੇ ਆ ਤੇ ਦੱਸ ਸਕਦੇ ਆ, ਠੀਕ ਆ ਜੀ। ਤੇ ਬਾਕੀ ਮੇਰਾ ਭਰਾ ਆਹ ਸਟਰਕਚਰ ਜੇ ਪਹਿਲਾ ਸੂਆ ਝੋਟੀ ਨੇ ਸੂਣਾ, ਪੁੜੇ ਪੜੇ ਨਵਾਏ ਆ, ਖਿੱਚੀ ਆਉਂਦੀ ਆ ਪੁੜੇ ਕਰਮਾਂ ਵਾਲੀ, ਸੂਪੂਗੀ ਦੋ ਤਿੰਨਾਂ ਚੌਂ ਦਿਨਾਂ ਦੇ ਵਿੱਚ, ਦੋ ਤਿੰਨਾਂ ਦਿਨਾਂ ਦੇ ਵਿੱਚ ਵੀ ਆਈ ਖਲੋਤੀ ਆ। ਬਾਕੀ ਚੰਗਾ ਸਟਰਕਚਰ ਆ ਝੋਟੀ ਦਾ, ਠੀਕ ਆ। ਥਣ ਆਪਾਂ ਤੁਹਾਨੂੰ ਥੋੜਾ ਲਾਗੋਂ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਆਹ ਦੇਖੋ, ਆਹ ਥਣ ਸਾਈਜ਼ ਮੇਰਾ ਭਰਾ ਚੈੱਕ ਕਰੋ, ਠੀਕ ਆ ਜੀ। ਸੋ ਸੂ ਸੁਆ ਪੈਣਾ ਕਰਮ ਵਾਲੀ ਦੀਆਂ ਚਵਾਈਆਂ ਚੁਈਆਂ ਜਾਣ ਤੋਂ ਬਾਅਦ ਥਣ ਤੁਹਾਨੂੰ ਪੁੱਟ ਆਊਗੀ ਕਰਮ ਵਾਲੀ ਚੰਗਾ, ਠੀਕ ਆ ਜੀ।
ਚਵਾਈ ਚਵਾਈ ਸੰਧੂ ਸਾਹਿਬ ਬਹੁਤ ਵਧੀਆ ਨਿਕਲੂ ਇਹਦੀ।
ਹਾਂ
ਉਂਝ ਵੀ ਕਰਮ ਵਾਲੀ ਠੰਡੀ ਧੀਰੀ ਹੈ, ਹਰ ਕੋਈ ਚੱਕਰ ਨਹੀਂ। ਦੇਖੋ ਇਹ ਪਹਿਲਾਂ ਨਾਲ ਲਾਗੇ ਨਹੀਂ ਆਉਣ ਦਿੰਦੀਆਂ।
ਆ ਸੋ ਫੁੱਲ ਵਜਨ ਲੋਡ ਆ ਕਰਮ ਵਾਲੀ ਨੂੰ, ਠੀਕ ਆ ਜੀ। ਪਲੀ ਸਭ ਵੀ ਤੁਸੀਂ ਆਪ ਹੀ ਦੇਖ ਲਓ। ਬਾਕੀ ਥੱਲਿਓਂ
ਆ ਥੋੜੀਆਂ ਜਿਹੀਆਂ ਭਲਾ ਭੁਲਾ ਤੇਰਾ ਲੇਵਾ ਵੇਖੋ ਕਿੱਡਾ ਪੱਧਰ ਪਛਾਣ ਹੋਆ ਜਿੰਨਾ ਹੈਗਾ।
ਠੀਕ ਆ ਜੀ। ਸੋ ਸੋਹਣਾ ਲੇਵਾ, ਤਸੱਲੀ ਨਾਲ ਮੇਰਾ ਭਰਾ ਦੇਖ ਲਓ ਝੋਟੀ, ਇੱਕ ਵਾਰੀ ਨਿਗਾਹ ਦੇ ਵਿੱਚੋਂ ਕੱਢੋ।
ਇਧਰ ਦੇਖੋ ਸੰਧੂ ਸਾਹਿਬ ਅੱਛਾ ਫਲੜਾ ਨੂੰ ਨਿਕਲੀ ਪਛਾਣ।
ਜਿਹੜੇ ਸੱਜਣ ਦੀ ਨਿਗਾਹ ਦੇ ਵਿੱਚੋਂ ਚੜ ਗਈ ਉਹਨੇ ਨਹੀਂ ਕੀ ਛੱਡਣੀ, ਠੀਕ ਆ, ਕਰਨਾ ਹੀ ਆ।
ਹਾਂ
ਲੈ ਵੀ ਗੁਰਲਾਲ ਦਾ ਮੁੱਲ ਉਹੀਓ ਕਰਦੇ ਫਿਰ ਵੀ ਜਿਹੜਾ ਜਿਵੇਂ ਆਪਾਂ ਗੱਲ ਕਰਦੇ ਨੇ ਵੀ ਚੀਜ਼ ਦੇਣੀ
ਮੁੱਲ ਸੰਧੂ ਸਾਹਿਬ ਆਪਾਂ ਲੈਣ ਦੇਣ ਵਾਲੇ ਕਰਨੇ ਆ। ਕਈ ਭਰਾ ਦਿੰਦੇ ਆ ਵਪਾਰੀ ਵੀਹ ਹਜ਼ਾਰ ਦਾ ਗਲਾ ਰੱਖਦੇ, ਦਸ ਹਜ਼ਾਰ ਦਾ ਰੱਖਦੇ, ਭਾਵੇਂ ਆਪਣੇ ਨਾਲ ਕੋਈ ਨਫੇ ਦੇ ਕਰਕੇ ਮੱਝਾਂ ਲੈ ਜੀ।
ਆ। ਠੀਕ ਆ, ਆ ਠੀਕ ਆ ਜੀ।
ਹਾਂ ਕੋਈ ਆਪਣਾ ਨੀ ਚੱਕਰ। ਮੁੱਲ ਕੋਈ ਲੱਖ ਨਹੀਂ ਜੇ, ਕੋਈ ਪਚਾਨਵੇਂ ਨਹੀਂ ਜੇ, ਕੋਈ ਬਾਨਵੇਂ ਨਹੀਂ ਜੇ, ਨੱਬੇ ਹਜ਼ਾਰ ਦੀ ਝੋਟੀ ਦੇਣੀ ਆ।
ਆ ਆ ਨੱਬੇ ਦੀ ਜ਼ਿਆਦਾ ਵਜਨ ਨਾ ਪਵੇ।
ਹਾਂਜੀ ਜੇ ਸੰਧੂ ਸਾਹਿਬ ਦਸ ਹਜ਼ਾਰ ਦਾ ਵਿੱਚ ਪੰਜ ਹਜ਼ਾਰ ਦਾ ਉਹਦਾ ਰੱਖ ਲਈਏ ਨਾ, ਫਿਰ ਦੋ ਹਜ਼ਾਰ ਨਾਲ ਵੀ ਡੰਗਰ ਜਾਇਜ਼ ਆ, ਨਹੀਂ ਤੇ ਹਜ਼ਾਰ ਰੁਪਈਆ ਦਲਾਲ ਲੈਣ ਡਏ ਅੱਜ ਕੱਲ੍ਹ।
ਹਾਂ ਹਾਂ ਜੈ ਜੈ, ਬਸ ਜੀ ਬਸ।
ਜਿੰਨੇ ਰਕਮ ਲਾਉਣੀ ਉਹਨੂੰ ਦੋ ਤਿੰਨ ਹਜ਼ਾਰ ਨਹੀਂ ਜ਼ਿਆਦਾ।
ਲੈ ਵੀ ਗੁਰਲਾਲ ਵੀਰੇ ਇਹ ਝੋਟੀ ਦਾ ਕਰਦੇ ਵੇਰਵਾ
ਇਹ ਸੰਧੂ ਸਾਹਿਬ ਜੋੜਾ ਆਪਾਂ ਇੱਕੇ ਘਰੋਂ ਖਰੀਦਿਆ ਜੀ, ਦੋਵੇਂ ਦੂਜੇ ਦੂਜੇ ਸੂਏ ਝੋਟੀਆਂ, ਮੂੰਹੋਂ ਛੇ ਛੇ ਦੰਦ ਜੀ।
ਆ ਪਿਆ ਦੂਜੇ ਤੀਜੇ ਨੰਬਰ ਵਾਲੀ ਛਿਗੀਆਂ ਨੇ। ਆਹ ਤਾਂ ਸੂਈ ਤੇ ਇੱਕ ਗੱਬਣ ਖਰੀਦ ਲਈ ਹੈ ਨਾ।
ਹਾਂਜੀ ਇਹ ਝੋਟੀ ਅੱਜ, ਹਾਂ ਇਹ ਅੱਜ ਹੀ ਸੂਈ ਆ, ਦੋ ਤਿੰਨ ਘੰਟੇ ਹੋਏ ਸੂਈ ਨੂੰ, ਜੋਰ ਜਾਰੇ ਨੇ ਪਾਤੀ ਮਗਰ ਕੱਟਾ ਜੀ ਇਹਦੇ।
ਨਾ ਮਗਰ ਕੱਟੀ ਆ, ਮਗਰ ਕੱਟਾ, ਗਿੱਲੇ ਨਾੜੂ ਬੱਚਾ ਮੇਰਾ ਭਰਾ ਦੇਖੋ, ਗਿੱਲਾ ਨਾੜੂ ਆ।
ਜੇ ਵੀ ਸੰਧੂ ਸਾਹਿਬ ਅਜੇ ਰੇੜੀ 'ਚ ਪਈ ਆ, ਉਹਨੂੰ ਖੜਦੇ ਆਪਾਂ ਵਿਖਾਈ ਦਿੰਦੇ ਆ।
ਆ ਜੇਰ ਵੀ ਪਾ ਦਿੱਤੀ ਆ, ਜੇਰ ਵੀ ਪ੍ਰੋਪਰ ਹਜੇ ਪਈ ਸੀਗੀ, ਦਿਖਾ ਦਿੰਨੇ ਆ ਤੁਹਾਨੂੰ। ਤੇ ਕਰਮ ਵਾਲੀ ਝੋਟੀ ਮੇਰਾ ਭਰਾ ਚੈੱਕ ਕਰੋ, ਠੀਕ ਆ ਜੀ। ਇਹ ਦੂਜੇ ਦੀ ਝੋਟੀ ਹੈ ਨਾ।
ਦੂਜਾ ਸੂਆ ਸੰਧੂ ਸਾਹਿਬ ਮੂੰਹੋਂ ਛੇ ਦੰਦ, ਦੰਦ ਇਹਦੇ ਵਿਖਾ ਲਓ ਜੇ ਆ ਜਾਓ ਆ ਕੰਨੀਆਂ 'ਚ ਸੁੱਟੀਆਂ ਜੇ।
ਲਓ ਜੀ, ਛੇ ਦੰਦ ਦਾ ਮੂੰਹੋਂ, ਆਹ ਦੇਖ ਲਓ, ਠੀਕ ਆ ਜੀ। ਆਹ ਵੇਖੋ, ਦੋ ਤੇ ਚੌਕ ਛੇ ਤੇ ਕੰਨੀਆਂ ਹਜੇ ਸੱਟੀਆਂ ਨੇ ਦੇਖੋ, ਠੀਕ ਆ, ਚੱਕੀ ਆ, ਠੀਕ ਆ ਜੀ।
ਹਾਂ ਇਹ ਨਹੀਂ ਦੱਸਦਾ ਤੇ ਆਣ ਕੇ ਇੱਥੇ ਕੋਈ ਵੇਖੂ ਤੇ ਆਣ ਕੇ ਬੇਇੱਜ਼ਤੀ ਕਰੂਗਾ, ਉਹ ਕੰਮ ਨਹੀਂ ਹੈਗਾ ਸਾਡੇ ਤੇ।
ਬਿਲਕੁਲ ਮੇਰਾ ਭਰਾ ਚੈੱਕ ਕਰੋ। ਅੱਛਾ ਗੁਰਲਾਲ, ਅੱਜ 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 ਸੂਈ ਆ।
ਅੱਜ ਸੰਧੂ ਸਾਹਿਬ ਸੂਈ ਆ, ਜੇ ਰੁਪਈਆ ਜੇ ਰੇੜੀ ਜੀ
ਹਾਂ ਲਓ ਜੀ, ਆ ਰੇੜੀ ਦੇ ਵਿੱਚ ਦੋਸਤੋ ਇੱਥੇ ਜੇਰ ਪਈ ਆ, ਥੋੜੇ ਕੱਕ ਕੁੱਕ ਉੱਪਰ ਪਏ ਆ, ਬਾਕੀ ਤੁਹਾਨੂੰ ਦਿਖਾਈ ਦੇਊਗੀ।
ਹਾਂ,
ਜੇਰ ਪ੍ਰੋਪਰ ਪਾ ਦਿੱਤੀ ਸੀ ਕਰਮ ਵਾਲੀ ਨੇ।
ਢਾਈ ਕੁ ਕਿਲੋ ਸੰਧੂ ਸਾਹਿਬ ਬੌਲਾ ਚੋਇਆ ਜੇ, ਕੁਛ ਬੱਚੇ ਨੂੰ ਪਿਆ ਤਾਂ ਆਪਾਂ ਨਹੀਂ ਆਖਣਾ ਅਸੀਂ ਸੱਤ ਚੋਲਿਆ ਦਸ ਚੋਲਿਆ।
ਹੂੰ ਆ
ਦੁੱਧ ਝੋਟੀ ਜ਼ਿਆਦਾ ਨਹੀਂ ਮੈਂ ਤੁਹਾਨੂੰ ਆਂਦਾ, ਗਿਆਰਾਂ ਬਾਰਾਂ ਕਿਲੋ ਨਾਰਮਲ ਸੇਵਾ ਤੇ ਚਵਾ ਦੂਗੀ।
ਹਾਂ, ਬਾਕੀ ਪੱਧਰ ਪੁੱਧਰ ਬੜੀ ਆ ਗੁਰਲਾਲ, ਥਾਣ ਬੜਾ ਲੈਦਾ ਲੱਗਾ ਕਰਮ ਵਾਲੀ ਨੂੰ ਹਨਾ, ਥਾਣ ਥੁਣ ਬੜਾ ਸਵਾਦੀ ਲੱਗਾ ਹਨਾ।
ਪੱਤਰ ਵਾਲੀ ਸੰਧੂ ਸਾਹਿਬ ਚਵਾਈ ਬੜੀ ਆ, ਚਵਾਈ ਬੜੀ ਟੌਪ ਦੀ ਆ। ਹਾਂ, ਅੱਗੇ ਉਹ ਚੋਈ ਆਪਾਂ
ਹਾਂ ਲਓ ਜੀ, ਆ ਕਰੋ ਚੈੱਕ, ਠੀਕ ਆ। ਸੋ ਰੁਕ ਰੁਕ ਦੇ ਥਾਣਾ, ਬਾਕੀ ਆ ਵੇਖੋ ਜੀ ਧਾਰ ਧੂਰ ਕਰਮ ਵਾਲੀ, ਠੀਕ ਆ ਜੀ, ਇਸੇ ਤਰ੍ਹਾਂ ਹੀ ਆ ਗਈ ਹੈ। ਇਹ ਅਗਲੇ ਥਾਣਾ ਦੀ ਤੇ ਪਿਛਲੇ ਥਾਣਾ ਦੀ, ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾਵਾਂਗੇ, ਇੱਕ ਜੱਜਮੈਂਟ ਹੋ ਜੂਗੀ ਤੁਹਾਨੂੰ। ਮੋਟੀ ਧਾਰ ਆ, ਬਿਲਕੁਲ ਗੂਠੇ ਜਿੱਡੀ ਮੋਟੀ ਧਾਰ।
ਸੰਧੂ ਸਾਹਿਬ ਚਵਾਈ ਵੇਖੋ, ਕੋਈ ਭੂਰ ਨਹੀਂ ਜੇ, ਕੋਈ ਛੱਟਾ ਨਹੀਂ ਜੀ, ਜਿਸ ਤਰ੍ਹਾਂ ਕੋਈ ਮਰਜ਼ੀ ਤਸੱਲੀ ਕਰੇ।
ਠੀਕ ਆ ਬਈ,
ਇਧਰ ਦੇਖੋ,
ਲੈ ਵੀ
ਮੁੜ ਕੇ ਕਿਸੇ ਨੂੰ ਮਾੜਾ ਚੰਗਾ ਆਖਣਾ ਆਣ ਕੇ ਆਪਦੀ ਕੋਈ ਤਸੱਲੀ ਕਰਕੇ ਖੜੇ। ਜੇ ਕੋਈ ਇਸ ਤਰ੍ਹਾਂ ਮੰਗਾਉਂਦਾ, ਜਿਹੜੀ ਗੱਲ ਵੀਡੀਓ ਦੱਸਾਂਗੇ ਉਹ ਮੂੰਹ ਤੇ ਕਰਾਂਗੇ।
ਆਹ ਦੇਖੋ, ਹਾਂ ਨਹੀਂ ਚੰਗੀ ਗੱਲ ਹੈ ਕਿ।
ਹਾਂਜੀ,
ਲਓ ਜੀ, ਠੀਕ ਆ ਜੀ, ਸੋਲਾਂ ਜਾਨੇ ਗੱਲ ਸੱਚ ਆ ਮੇਰੇ ਭਰਾਵੋ, ਠੀਕ ਆ। ਆਹ ਝੋਟੀ ਤੁਹਾਨੂੰ ਦਿਖਾ ਦਿੱਤੀ ਹੈ, ਦੂਜਾ ਸੂਆ ਕੱਟਾ ਮਗਰ, ਅੱਜ ਹੀ ਸੂਈ ਹੈ, ਜੇਰ ਪਾਤੀ ਆ, ਵੀ ਤੁਹਾਨੂੰ ਦਿਖਾਤੀ ਆ।
ਅੱਜ ਸੰਧੂ ਸਾਹਿਬ ਚਾਰੇ ਮੱਝਾਂ ਮਹਾਰਾਜ ਦੀ ਕਿਰਪਾ ਨਾਲ ਬੱਝੀਆਂ, ਕਿਸੇ ਦੇ ਬਾਈ ਨਹੀਂ ਜੇ, ਕਿਸੇ ਦੇ ਛਾਈ ਨਹੀਂ ਜੇ, ਕੋਈ ਕਿਸੇ ਨੂੰ ਨੁਕਸ ਨਹੀਂ ਜੇ ਗਾਂ ਮਹਾਰਾਜ ਜਾਂਦਾ।
ਹਾਂ ਚਲੋ ਲੈਣੇ ਦੇਣੇ ਗਾਂ ਭਰਾ ਮੁਕੱਦਰ ਹੁੰਦੇ ਆ, ਇਹਨਾਂ ਦੇ ਵਿੱਚ ਨਾ ਮੇਰਾ ਭਰਾ ਭਿੜੀ ਕਰੋ, ਆਪਦਾ ਵਕਾਰ ਆਪਦਾ ਵਿਹਾਰ ਨਾ ਖਰਾਬ ਕਰੋ।
ਇਹ ਦੇਖੋ, ਆਹ ਵੇਖੋ। ਹਾਂਜੀ,
ਮੇਰੀ ਹੱਥ ਜੋੜ ਕੇ ਬੇਨਤੀ ਆ, ਬੜੇ ਭਰਾ ਜਿਹੜੇ ਆ ਆਪਸ ਵਿੱਚ ਹੀ ਲੱਗੀ ਜਾਂਦੇ ਆ, ਕੋਈ ਜਾਨਵਰ ਆ, ਸਾਹਮਾਂ ਵਾਲੀ ਚੀਜ਼ ਆ, ਕੋਈ ਗਰੰਟੀਆਂ ਤਸੱਲੀਆਂ ਨਹੀਂ ਹੁੰਦੀਆਂ ਲੰਮੇ ਸਮੇਂ ਦੇ ਲਈ।
ਇਹ ਵੇਖੋ ਸੰਧੂ ਸਾਹਿਬ ਇਹ ਨਾੜ ਨੂੜ ਕਰਮ ਵਾਲੀ ਦੇ ਦੁੱਧ ਵਾਲੀ,
ਇੱਧਰ ਤੁਹਾਨੂੰ ਭਾਈ ਆਪਾਂ ਉਲਟ ਬਹਿਣੀ ਵਾਲੇ ਪਾਸੇ ਤੇ ਨਾੜਾ ਨੂੜਾ ਵੇਂਸ ਫੂੰਸ ਦੇਖੋ,
ਕੱਦ ਵਜਨ ਵੱਡੇ ਆ, ਕੋਈ ਛੋਟੀਆਂ ਨਹੀਂ ਆ।
ਆ ਮਾਰੋ ਝਾਤ।
ਇੱਕ ਸੰਧੂ ਸਾਹਿਬ ਫਿਰ ਮੇਨ ਗੱਲ ਹੈ, ਸਿੰਗ ਬਹੁਤ ਟੌਪ ਦੇ ਲੱਗੇ ਦੋਨੋਂ।
ਹਾਂ ਲੈ ਚੰਗੀ ਝੋਟੀ ਆ ਗੁਰਲਾਲ, ਚੰਗੀ ਕੱਟੀ ਆ, ਕੀ ਮੁੱਲ ਰਹੂਗਾ ਇਹਦਾ?
ਮੁੱਲ ਸੰਧੂ ਸਾਹਿਬ ਕੋਈ ਸਵਾ ਨਹੀਂ, ਕੋਈ ਇੱਕ ਵੀਹ ਨਹੀਂ, ਕੋਈ ਅਠਾਰਾਂ ਨਹੀਂ, ਇੱਕ ਪੰਦਰਾਂ ਦੀ ਜੱਸ ਨੂੰ ਦੇਣੀ ਹੈ।
ਹਾਂ ਪੰਦਰਾਂ ਦੀ, ਲਓ ਵੀ ਪੰਦਰਾਂ ਦੀ ਯੈਸ ਨੂੰ ਦੇਣੀ ਹੈ, ਠੀਕ ਆ ਜੀ।
ਹਾਂਜੀ,
ਬਾਕੀ ਝੋਟੀ ਵੀ ਝੋਟੀ ਆ ਮੇਰਾ ਭਰਾ ਮੰਨੋਗੇ, ਠੀਕ ਆ ਜੀ। ਬਾਕੀ ਸੂਈ ਤਾਜੀ ਆ, ਇੱਕ ਬੇਫਿਕਰੀ ਆ, ਜੇਰ ਪ੍ਰੋਪਰ ਪਾਤੀ ਆ, ਕੱਟਾ ਮਗਰ ਆ, ਬੱਚਾ ਬਿਲਕੁਲ ਤੁਸੀਂ ਛੱਡਣਾ ਤੇ ਚਵਾਈ ਕਰਨੀ ਆ।
ਇੱਕ ਲੱਖ ਬਾਰਾਂ ਹਜ਼ਾਰ ਦੀ ਖਰੀਦ ਆ ਦੀ, ਬਰਨਾਲਿਓਂ ਖਰੀਦੀ ਹੈ।
ਆਹ ਠੀਕ ਹੈ ਜੀ,
ਇੱਕ ਗਿਆਰਾਂ ਦੀ ਖਰੀਦੀ, ਬਾਰਾਂ ਦੀ ਘਰ ਆਈ ਹੈ।
ਆ ਵੇਖ ਲਓ ਬਈ, ਠੀਕ ਆ ਜੀ।
ਇਹ ਨਹੀਂ ਕੋਈ ਜਿਹੜੀ ਗੱਲ ਦੱਸਾਂਗੇ ਉਹ ਨਿਕਲੂਗੀ, ਐਡਰੈਸ ਦੇ ਦਾਂਗੇ, ਅਗਲਾ ਪਤਾ ਕਰ ਆਵੇ।
ਸੋ ਇਹ ਤਾਂ ਜਿਹੜੀ ਦੋਸਤੋ ਬਿਲਕੁਲ ਜੀ ਬਿਲਕੁਲ, ਠੀਕ ਆ ਜੀ। ਸੋ ਇਹ ਨਹੀਂ ਜਿਹੜੀ ਦੋਸਤੋ ਬਾਕੀ ਤੁਹਾਡੇ ਸਾਹਮਣੇ ਜੱਗ ਜਾਰੀ ਕਰੀ ਜਾਂਦਾ ਵੀਰ, ਵੀ ਇਹ ਨਹੀਂ ਵੀ ਕੋਈ ਗਾਲਾ ਬਾਹਲਾ ਜਿੱਦਾਂ ਲੰਮਾ ਵੱਡਾ ਲੰਮਾ ਚੌੜਾ ਗਾਲਾ ਰੱਖਿਆ।
ਮੈਂ ਸੰਧੂ ਸਾਹਿਬ ਕਈ ਭਰਾ ਦਿੰਦੇ ਆ ਯਾਰ ਫਲਾਣਾ ਬੰਦਾ ਇੰਨੀ ਕਮਾਈ ਕਰਦਾ, ਢੀਂਗੜਾ ਨਹੀਂ ਕਰਦਾ, ਆਪਾਂ ਨੂੰ ਕਿਸੇ ਦੀ ਪਤਾ ਨਹੀਂ, ਆਪਾਂ ਆਪਦੀ ਦੱਸਣ ਡਏ ਆ।
ਬਿਲਕੁਲ ਵੀਰੇ। ਲਓ ਵੀ ਇੱਕ ਤੀਜੇ ਨੰਬਰ ਤੇ ਇੱਕ ਤੁਹਾਨੂੰ ਆਪਾਂ ਝੋਟੀ ਦਿਖਾ ਰਹੇ ਹਾਂ, ਸ਼ਾਹੀ ਸ਼ੂਈ ਤੁਸੀਂ ਚੈੱਕ ਕਰੋ, ਬਿਲਕੁਲ ਪਤਲੀ ਫੇਸ ਕੁਆਲਿਟੀ, ਛੋਟੀ ਸਿੰਗੀ ਆ, ਜਿਵੇਂ ਆਪਾਂ ਕਰ ਕਰਦੇ ਨੇ, ਬਿਲਕੁਲ ਕੋਕਾ ਸਿੰਗ ਲੱਗਾ, ਬਿਲਕੁਲ ਕੋਕੇ ਜੜੇ ਹੋਏ ਆ।
ਇਧਰ ਦੇਖੋ ਸੰਧੂ ਸਾਹਿਬ,
ਹਾਂ ਵੇਖੋ, ਲਓ ਜੀ ਛੋਟੀ ਸਿੰਗੀ ਆ।
ਇਹ ਵੀ ਛਿੱਗੀ ਜੇ ਮਰ ਗਏ।
ਹਾਂ ਆਹ ਦੇਖ,
ਕਰੋ ਚੈੱਕ,
ਆ ਲੈ ਕਰੋ ਚੈੱਕ, ਆ ਵੇਖੋ ਲੈ ਆ ਠੀਕ ਆ, ਕੰਨੀਆਂ ਮਾੜੀਆਂ ਮਾੜੀਆਂ ਚੱਕੀਆਂ ਜੇ ਨਾ।
ਚੱਕੀਆਂ ਜੇ ਜੀ ਤੇ ਕੱਦ ਵੇਖੋ
ਆਹ ਦੇਖੋ ਜੀ, ਕੱਦ ਬੁੱਤ ਮੇਰਾ ਭਰਾ ਮਾਰੋ ਝਾਤ, ਹਾਈਟ ਕੱਦ ਇਹਦਾ ਵੀ ਕਰਮ ਵਾਲੀ ਦਾ ਬੜਾ, ਕਿਉਂਕਿ ਇੱਕੋ ਘਰੋਂ ਆਈਆਂ ਗਰਲਾਲ ਆਂਦਾ ਵੀ ਜਿਹੜੀ ਦੂਜੇ ਨੰਬਰ ਤੇ ਵਿਖਾਈ ਤੁਹਾਨੂੰ ਛਿੱਗੀ ਆਹ ਜਿਹੜੀ ਕੰਨੀਆਂ ਕਰਦੀ ਪਈ ਆ ਬਰਾਬਰ ਇੱਕੋ ਘਰਾਂ ਦੇ ਵਿੱਚੋਂ ਆਈਆਂ ਨੇ।
ਸੰਧੂ ਸਾਹਿਬ। ਆਪਾਂ ਕਿਸੇ ਚੀਜ਼ ਦਾ ਪੋਲ ਨਹੀਂ ਰਹਿਣ ਤਾਂ ਜੇ ਕੋਈ ਭਰਾ ਆਖੇ ਉੱਥੋਂ ਨਹੀਂ ਆਈਆਂ ਜਿਹੜਾ ਐਡਰੈਸ ਦੇਣ ਡਏ ਆ ਤੇ ਆਪਾਂ ਪੰਜ ਪੰਜ ਹਜ਼ਾਰ ਦਸ ਦਸ ਹਜ਼ਾਰ ਨਾਮ ਦਾਂਗੇ ਉਹਨੂੰ ਵੱਖਰਾ।
ਆ ਆ ਚਲੋ ਜੀ, ਝੋਟੀ ਇਹ ਦੋਸਤੋ ਗੱਭਣ ਆ, ਤਿਆਰੀ ਤੇ ਆ, ਬਾਕੀ ਹਜੇ ਸਮਾਂ ਲੈ ਜੂਗੀ। ਸਿੰਗੀ ਸੁੰਗੀ ਜਿਹੜੀ ਕਰਮਾਂ ਵਾਲੀ ਨੂੰ ਲੱਗੀ ਜਾਂਦੀ ਵੀ ਨਵੀਂ ਲੱਗੀ ਆ,
ਸੰਧੂ ਸਾਹਿਬ ਜਿੰਨਾਂ ਤੋਂ ਆਪਾਂ ਖਰੀਦੀ ਉਹਨਾਂ ਆਖਿਆ ਵੀ ਹਰਿਆਣੇ ਚੋਂ ਮੱਝ ਲੈਂਦੀ ਉਹਦੇ ਮਗਰੇ ਕੱਟੀ ਆਈ ਹੈ।
ਕੱਟੀ ਆ, ਹੋ ਵੀ ਸਕਦਾ ਚਲੋ ਹਨਾ।
ਆਪਾਂ ਨਹੀਂ ਆਖਣਾ ਵੀ ਉਧਰੋਂ ਆਈ ਕਿੱਧਰੋਂ ਆਈ ਹੈ, ਅੱਗੋਂ ਅਗਲਾ ਸਮਝ ਕਰੇ।
ਹਾਂ ਨਹੀਂ ਚੰਗੀ ਝੋਟੀ ਚੰਗੀ ਨੇ, ਪੂਛ ਬਿਲਕੁਲ ਭੌਂ ਨਾਲ ਟੱਚ ਕਰਦੀ ਆ, ਥੱਲਿਓਂ ਗਿੱਠ ਕੇ ਜਿਹੜੀ ਪੂਛ ਵਾਈਟ ਆ, ਪੁੱਠਾ ਪਾਠਾ ਮਗਰਾਟਾ ਮਗਰੂਟਾ ਬਹੁਤ ਜ਼ਿਆਦਾ ਚੌੜਾ ਕਰਮ ਵਾਲੀ ਨੂੰ, ਲੱਥੀ ਲੁੱਥੀ ਕਾਫੀ ਆ, ਹਜੇ ਗੁਰਲਾਲ ਅੱਠ ਸੱਤ ਦਿਨ ਬੰਨੇ ਆ ਲੱਗਦੇ।
ਵਜਨ ਵੇਖੋ, ਬੇਲ ਵੇਖੋ ਇਹਦੀ। ਇਹ ਸੰਧੂ ਸਾਹਿਬ ਇਹਦੇ ਪੰਦਰਾਂ ਤਰੀਕ ਨੂੰ ਦਿਨ ਪੂਰੇ ਹੁੰਦੇ ਜੀ, ਅੱਜ ਦਸ ਹੋ ਗਈ ਹੈ।
ਠੀਕ ਆ ਜੀ, ਠੀਕ ਆ।
ਸਿੰਘ ਜੰਗਲ ਦੇ ਸਾਰੇ ਨਹੀਂ ਆਂਦੇ ਲੰਘਦੇ। ਇੱਧਰ ਵੇਖੋ ਹਮਾਰੋ ਮਾੜੀ ਝਾਲ,
ਹਾਂ ਨਹੀਂ ਨਹੀਂ ਕੋਕੇ ਜੜੇ ਪਏ ਜੇ, ਬਿਲਕੁਲ ਮੁੰਦਰੀ ਸਿੰਘ ਲੱਗਾ ਕਰਮ ਵਾਲੀ ਨੂੰ, ਬੜਾ ਸਵਾਦੀ ਦੋਸਤੋ ਫੇਸ ਆ, ਪਸੰਦ ਆਊਗੀ, ਪਤਲਾ ਫੇਸ ਆ, ਪਤਲੀ ਲੰਬੀ ਗਰਦਨ।
ਕੋਈ ਆਂਦਾ ਰੁਪਈਆ ਨਹੀਂ ਲੰਘਦਾ, ਕੋਈ ਆਂਦਾ ਢੇਲੀ ਨਹੀਂ ਲੰਘਦੀ। ਇੱਧਰ ਦੇਖੋ ਇੱਕ ਲੱਖ ਸੱਤਰ ਹਜ਼ਾਰ ਰੁਪਈਆ ਸੰਧੂ ਸਾਹਿਬ ਇਹੋ ਜਿਹੀ ਝੋਟੀ ਦਾ ਮੰਡੀ ਸੁਣਾਉਂਦੇ ਕਾਗ, ਇਹੋ ਜਿਹੇ ਸਿੰਗ ਦਾ ਤੇ ਏਡੇ ਕੱਦ ਹੋ ਜਾਂਦਾ।
ਹਾਂ ਆ ਆ ਦੇਖੋ ਜੀ, ਲਓ ਜੀ ਇਹ ਥਾਣਾ ਦੋਸਤੋ ਸਾਈਜ਼ ਵੰਡ ਵਿਰਲ ਬਿਲਕੁਲ ਤੁਹਾਡੇ ਸਮਝ ਵਿੱਚ ਆ ਜਾਊਗੀ। ਤੇ ਗੁਰਲਾਲ ਭਾਵੇਂ ਇੱਕ ਚਲੋ ਸੱਠ ਸੱਤਰ ਮੰਗੀ ਜਾਂਦੇ ਆ, ਭਾਵੇਂ ਦੋ ਲੱਖ ਮੰਗੀ ਜਾਂਦੇ ਆ, ਪਰ ਆਪਣੇ ਕੁਝ ਗੱਲਬਾਤ ਹੀ ਲੱਗ ਆ।
ਆਪਾਂ ਸੰਧੂ ਸਾਹਿਬ ਦੱਸ ਕੇ ਦੇਣੀਆਂ ਜੀ, ਇਹ ਨਹੀਂ ਵੀ ਇਹ ਝੋਟੀ ਵੱਡੀ ਆ ਤੇ ਜਾਇਜ਼ ਬਣੀ ਆ ਤੇ ਇਹ ਚ ਕੋਈ ਓਹਲਾ ਰਹਿ ਜਾਊਗਾ।
ਆ ਆ
ਇਹਦੀ ਵੀ ਕੋਈ ਪੰਜੀ ਨਹੀਂ ਜੇ ਡਿਮਾਂਡ, ਕੋਈ ਤੀਹ ਨਹੀਂ ਜੇ ਡਿਮਾਂਡ।
ਆ
ਇਹ ਇੱਕ ਤੇਰਾਂ ਚ ਪਈ ਜੇ ਤੇ ਇੱਕ ਸੋਲਾਂ ਦੀ ਦੇਣੀ ਜੀ।
ਇੱਕ ਸੋਲਾਂ ਦੀ ਲੈ।
ਹਾਂਜੀ, ਇੱਕ ਰੰਗ ਕਾਲੀ ਹੈ ਝੋਟੀ। ਇਹ ਮੁੱਲ ਸੰਧੂ ਸਾਹਿਬ ਇਹਨਾਂ ਦੇ ਅੱਜ ਦੇ ਜਿਹੜੀਆਂ ਗੱਭਣਾ ਸੂਸ ਵਾਗ ਰੇਟ ਫਿਰ ਵੱਖਰੇ ਹੋਣਗੇ, ਜੇ ਕੋਈ ਭੈਣ ਭਰਾ ਅੱਜ ਖਰੀਦੇ ਤੇ ਇਹ ਰੇਟ ਅੱਜ ਦੇ ਆ।
ਹਾਂ ਚਲੋ ਜੀ, ਲੈ ਵੀ ਗੁਰਲਾਲ ਅਗਲੀ ਇਹ ਮੱਝ ਆਪਣੇ ਕੋਲ ਆ ਗਈ ਗੱਬਣ,
ਇਹ ਸੰਧੂ ਸਾਹਿਬ ਚੌਥਾ ਨੰਬਰ ਜੇ, ਤੀਜਾ ਸੂਆ ਜੀ, ਤੇਰਾਂ ਦਿਨ ਹੋ ਗਏ ਸੂਈ ਨੂੰ, ਦਸ ਕਿਲੋ ਦੁੱਧ ਤਿਆਰ ਜੀ।
ਇਹ ਸੂਈ ਹੈ ਨਾ। ਲਓ ਜੀ ਦਸ ਕਿਲੋ ਦੁੱਧ ਤਿਆਰ, ਤੀਜਾ ਸੂਆ, ਮਗਰ ਕੱਟੀ ਏ, ਮਗਰ ਕੱਟੀ ਏ।
ਮਗਰ ਕੱਟੀ ਆਹ ਕੱਟੀ ਏ,
ਬਾਕੀ ਤੁਹਾਨੂੰ ਬੱਚਾ ਦਿਖਾ ਦਿੰਦੇ ਆ, ਆਹ ਮਗਰ ਕੱਟੀ ਆ ਬੈਠੀ ਫੀਮੇਲ ਕਾਫ। ਅੱਜ ਕਿਸਾਨ ਵੀਰੋ ਬਾਰਾਂ ਤੇਰਾਂ ਬਾਰਾਂ ਤੇਰਾਂ ਕੁ ਦਿਨ ਦਾ ਸਮਾਂ ਹੋ ਗਿਆ, ਮਗਰ ਕੱਟੀ ਆ, ਦਸ ਕਿਲੋ ਦੁੱਧ ਇਸ ਵਕਤ ਇਸ ਮੱਝ ਦੇ ਥੱਲੇ ਹਾਜ਼ਰ ਆ।
ਉੱਠ ਕਰ ਮਾਰ ਕੇ। ਇਹ ਵੀ
ਢਾਂਚਾ ਤੁਸੀਂ ਇਸ ਮੱਝ ਦਾ ਚੈੱਕ ਕਰੋ।
niliravi ਦਾ ਪੱਖ ਰੱਖਦੀ ਸੰਧੂ ਸਾਹਿਬ।
ਲੈ ਵੀ ਬਾਕੀ ਗੁਰਲਾਲ ਚਵਾਈ ਅਗਲੇ ਪਿਛਲੇ ਦਿਨ ਬਰਾਬਰ ਕਰਦੀ।
ਚਵਾਈ ਇੱਕ ਨੰਬਰ ਸੰਧੂ ਸਾਹਿਬ, ਭੂਰ ਛਿੱਟਾ ਹੋਵੇ, ਥਣ ਵੱਧ ਘੱਟ ਹੋਵੇ, ਜ਼ਿੰਮੇਵਾਰੀ ਹੋਊ।
ਸੋ ਰਾਜੀ ਵਜਨ ਵੇਟ ਮੇਰਾ ਭਰਾ ਚੈੱਕ ਕਰੋ, ਵਜਨ ਵਟਾ ਬਹੁਤ ਆ ਮੱਝ ਨੂੰ, ਠੀਕ ਆ ਜੀ, ਫੁੱਲ ਭਾਰੀ ਆ ਬੰਤਰ ਦੀ।
ਸੰਧੂ ਸਾਹਿਬ ਸੱਤਰ ਹਜ਼ਾਰ ਦਾ ਤੈਨੂੰ ਵਜਨ ਹੀ ਲੱਗਾ ਕਿਸੇ ਕੰਮ ਆਉਣਾ ਹੋਵੇ ਤੇ।
ਆ ਆ ਕਰੋ ਚੈੱਕ, ਠੀਕ ਆ ਜੀ, ਉੱਪਰ ਤੱਕ ਪੂਛ ਵਾਈਟ ਆ, ਜਿਵੇਂ ਆਪਾਂ ਬਾਰਡਰ ਬੈਲਟ ਦੀ ਗੱਲ ਕਰੀਏ ਤੇ ਥੋੜਾ ਜਿਹਾ ਟੱਚ ਕਿਤੇ ਨਾ ਕਿਤੇ ਜਿਵੇਂ ਨੀਲੀ ਅੰਗ ਪੱਖ ਦਾ ਟੱਚ।
ਸਿੰਘ ਅੱਜ ਵੇਖੋ ਸਾਰੀਆਂ ਦੇ, ਸਿੰਘ ਸਾਰੀਆਂ ਦੇ ਟੌਪ ਦੇ।
ਆਹ ਦੇਖੋ, ਹਾਂ ਸੋ ਵਜਨ ਵਟਾ ਹੀ ਕਰਮ ਵਾਲੀ ਨੂੰ ਬੜਾ, ਜਿਵੇਂ ਦੋ ਮੱਝਾਂ ਨੂੰ ਵਿੱਚ ਪਾਉਂਦੀ ਆ। ਤੇ ਦਸ ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ। ਆਹ ਦੇਖੋ, ਗੁਰਲਾਲ ਐ ਨੂੰ ਵੀਰੇ ਮਾੜਾ ਤੋਰੀ ਇੱਕ ਵਾਰੀ ਹੋਰ, ਐ ਨੂੰ ਤੋਰਦੀ ਮਾੜਾ ਲੱਗ ਗਿਆ।
ਅੱਜ ਦਸ ਬਾਰਾਂ ਦਿਨਾਂ ਦੀ ਸੂਈ ਥੱਲੇ ਦਸ ਕਿਲੋ ਆ।
ਆ
ਕੋਈ ਭਰਾ ਸੇਵਾ ਵਾਲਾ ਲੈ ਜੇ ਤੇਰਾਂ ਚੌਦਾਂ ਚੋ ਸਕਦਾ, ਨਹੀਂ ਤੇ ਪੰਜ ਸੱਤ ਕਿਲੋ ਦੇ ਵੱਟ ਤੇ ਪਿਆ।
ਠੀਕ ਆ ਬਈ, ਆਹ ਦੇਖੋ ਜੀ, ਲੈ ਵੀ ਠੀਕ ਆ ਜੀ।
ਕਿਉਂ ਜਿਹੋ ਜਿਹੀ ਕੋਈ ਸੇਵਾ ਕਰੂ ਉਹੋ ਜਿਹਾ ਚੋਲੂ।
ਲਓ ਵੀ ਜਿੰਨਾ ਕੁ ਰਸੋਂ ਦੀ ਗੱਲ ਖੁਣਾ ਵੀ ਜਿੰਨਾ ਕੁ ਗੁੜ ਪਾ ਲਓਗੇ ਓਨਾ ਕੁ ਮਿੱਠਾ। ਬਾਕੀ ਚਲੋ ਨਸਲ ਬਰੀਡਾਂ ਹੋਣੀਆਂ ਚਾਹੀਦੀਆਂ ਪਹਿਲੇ ਨੰਬਰ ਤੇ, ਉਸ ਤੋਂ ਬਾਅਦ ਚੰਗੀ ਸੇਵਾ ਹੋਣੀ ਚਾਹੀਦੀ ਹੈ ਤੇ ਪਸ਼ੂ ਦੁੱਧ ਕੱਢਦਾ ਹੀ ਕੱਢਦਾ, ਠੀਕ ਹੈ ਜੀ।
ਸੰਧੂ ਸਾਹਿਬ ਬਾਰਾਂ ਸਾਢੇ ਬਾਰਾਂ ਕਿਲੋ ਦੁੱਧ ਸੀ ਮਾਈ ਥੱਲੇ, ਦੋ ਤਿੰਨ ਦਿਨ ਮੇਲੇ 'ਚ ਰੁੱਝਣੇ ਆ, ਸੇਵਾ ਨਹੀਂ ਹੋਈ ਤੇ ਦੁੱਧ ਘਟ ਗਏ।
ਆ ਹਾਂ
ਜਿੰਨਾ ਅੱਜ ਹੈਗਾ ਉਹਨਾਂ ਦੱਸਣਾ।
ਲਓ ਵੀ ਕਰੋ ਚੈੱਕ, ਠੀਕ ਹੈ ਜੀ। ਸੋ ਇਹ ਅਡਰ ਕੁਆਲਿਟੀ ਆ, ਮਗਰ ਕੱਟੀ ਬਹੁਤ ਸੋਹਣੀ ਆ। ਹੈਲਥ ਤੁਸੀਂ ਵੇਖ ਹੀ ਸਕਦੇ ਜੇ, ਕੱਟੀ ਦੀ ਲੰਬਾਈ ਲੰਬੂਈ ਅੱਜ ਤੋਂ ਕੋਈ ਬਾਰਾਂ ਤੇਰਾਂ ਦਿਨਾਂ ਦੀ ਕੱਟੀ ਆ, ਪੰਦਰਾਂ ਸਤਾਰਾਂ ਭਾਵੇਂ ਵੀਹਾਂ ਦਿਨਾਂ ਦੀ ਲੱਗਦੀ ਆ, ਪਰ ਕੂਲੀ ਬਿਲਕੁਲ ਕੱਟੀ ਆ, ਕੱਦ ਕਾਠ ਕੱਟੀ ਇਹ ਵੀ ਚੰਗਾ ਕਰ ਦਊਗੀ। ਇਧਰੋਂ ਤੁਹਾਨੂੰ ਥੋੜਾ ਜਿਹਾ ਆਪਾਂ ਲਾਗਿਓਂ ਵਿਖਾ ਦਈਏ, ਉਸ ਤੋਂ ਬਾਅਦ ਆਪਾਂ ਰੇਟ ਪੁੱਛ ਲਾਂਗੇ। ਆਹ ਦੇਖੋ,
ਚਵਾਈ ਚੋਈ ਇੱਕ ਨੰਬਰ ਸੰਧੂ ਸਾਹਿਬ ਦੀ।
ਲਓ ਜੀ, ਥਣ ਲੇਵਾ, ਬਾਕੀ ਵੇਨਸ ਦੋਵੇਂ ਪਾਸੇ ਮੋਟੀ ਨਾੜ, ਕਰੋ ਚੈੱਕ, ਠੀਕ ਆ। ਸੋ ਦਸ ਕਿਲੋ ਦੁੱਧ ਫੁੱਲ ਵਜਨ ਵਟਾ, ਤੀਜਾ ਸੂਆ ਗੁਰਲਾਲ, ਮੁੱਲ ਕੀ ਰਹੂਗਾ ਇਹਦਾ?
ਮੁੱਲ ਸੰਧੂ ਸਾਹਿਬ ਇਹਦਾ ਕਰਨ ਨੂੰ ਭਾਵੇਂ ਇੱਕ ਵੀਹ ਕਰ ਲਈਏ, ਭਾਵੇਂ ਪੰਦਰਾਂ ਕਰ ਲਈਏ, ਪਰ ਅੱਜ ਆਪਾਂ ਤੁਹਾਨੂੰ ਦੱਸਿਆ ਵੀ ਪਟਾਕੇ ਹੀ ਪਾਉਣੇ ਆ।
ਹਾਂ ਹਾਂ
ਇਹ ਲਈ ਇੱਕ ਲੱਖ ਦੋ ਹਜ਼ਾਰ ਦੀ, ਇਹ ਦੇਣੀ ਇੱਕ ਪੰਜ ਦੀ।
ਹਾਂ ਇੱਕ ਪੰਜ ਦੀ ਚੱਕ।
ਹਾਂਜੀ, ਮੱਝ ਇੱਕ ਦਸ ਦੀ ਵੀ ਵਿਕਦੀ, ਇੰਨਾ ਮੱਝਾਂ ਹਿਸਾਬ ਨਾਲ ਪੰਦਰਾਂ ਦਾ ਹੱਕ ਰੱਖਦੀ ਹੈ, ਪਰ ਇੱਕ ਪੰਜ ਦੀ ਦੇਣੀ ਹੈ।
ਹਾਂ ਠੀਕ ਆ। ਲਓ ਵੀ ਇੱਕ ਪੰਜ ਦੀ ਗੁਰਲਾਲਾਂ ਦਾ ਵੀ ਦੇਣੀ ਆ, ਦਸ ਕਿਲੋ ਦੁੱਧ ਆ ਤੇ ਵਜਨ ਵੇਟ ਹੀ ਕਰਮ ਵਾਲੀ ਨੂੰ ਬੜਾ ਲੱਗਾ, ਜਿਵੇਂ ਪਹਿਲਾਂ ਗੱਲ ਕਰ ਦਿੱਤੀ ਵੀ ਵਜਨ ਵੇਟ ਹੀ ਬਹੁਤ ਲੱਗਾ। ਸੋ ਮੇਰਾ ਭਰਾ ਭਾਵੇਂ ਤੋਕੜ ਗੱਭਣੀ ਕੋਈ ਅੱਸੀ ਪਚਾਸੀ ਦੀ ਵੇਚ ਲਵੇ ਕੋਈ ਸਮੇਂ ਦੇ ਵਿੱਚ,
ਅਲਗੋਂ ਕੋਠੀ ਦੇ ਤਿੰਨ ਕਿਲੋਮੀਟਰ ਸੜਕ ਦੇ ਉੱਤੇ ਪਿੰਡ ਹੈ ਡਿੱਬੀਪੁਰਾ, ਉੱਥੋਂ ਲਈ ਜੇ ਕੋਈ ਭਰਾ ਪਤਾ ਕਰਕੇ ਆ ਸਕਦਾ।
ਮਗਰ ਪੂਰੇ ਕੱਲੇ ਕੱਲੇ ਟਿਕਾਣੇ ਘਰ ਤੱਕ ਵੀ ਪਹੁੰਚਾ ਦੇਵੇਂਗਾ ਲੱਗਦਾ ਤੂੰ।
ਹਾਂ, ਸਾਰੇ ਸਾਰੇ ਨਾਂ ਦੱਸਾਂਗੇ, ਜੇ ਕਿਸੇ ਨੂੰ ਕੋਈ ਸ਼ੱਕ ਰਹੇ ਜੇ ਅਗਲੇ ਦਾ ਨੰਬਰ ਦਾਂਗੇ।
ਚੱਕੋ ਵੀ। ਲਓ ਵੀ ਇਹ ਦੋਸਤੋ ਅੱਜ ਮਿਲ ਜੂਗੀ ਤੁਹਾਨੂੰ ਹਾਂ ਆਈ ਇੱਕ ਪੰਜ ਦੀ, ਇੱਕ ਪੰਜ।
ਇੱਕ ਪੰਜ ਦੀ ਦੇਣੀ ਆ ਸੰਧੂ ਸਾਹਿਬ। ਜੇ ਕਈ ਜਿਹੜੇ ਪੁਰਾਣੇ ਰੂਟੀਨ ਤੋਂ ਜੁੜੇ ਨਾ, ਉਹਨਾਂ ਇਹੋ ਪੁੱਛਣਾ ਗੁਰਲਾਲ ਡੰਗਰ ਹੈਗਾ ਜਿਹਦੀ ਵੀਡੀਓ ਪਾਈ ਹੈ, ਤੇ ਦੱਸ ਸਾਡਾ ਕੀ ਮਾਨਦਾਨ ਕਰਦਾ ਤੇ ਡੰਗਰ ਭੇਜ ਦੇ।
ਹਾਂ ਹਾਂ ਬਿਲਕੁਲ। ਹਾਂ ਹੂੰ
ਉਹਨਾਂ ਨਾਲ ਆਪਣਾ ਇਹੋ ਸਿਸਟਮ ਅਗਲੇ ਨੂੰ ਹੁੰਦਾ ਵੀ ਜਦੋਂ ਫਰਕ ਹੀ ਨਹੀਂ ਵਿੱਚ ਰੱਖਣਾ। ਹੁਣ ਇਹ ਮੱਝ ਦਾ ਉਹਨਾਂ ਨੇ ਮੇਰੇ ਤੋਂ ਇੱਕ ਚਾਲੀ ਮੁੱਲ ਕੀਤਾ, ਵੀਡੀਓ ਉਹਨਾਂ ਵੇਖਣੀ, ਮੈਂ ਜਾ ਕੇ ਨੱਬੇ ਹਜ਼ਾਰ ਹੀ ਤੁਰਨ ਲਾਉਣਾ ਸੀ, ਤੇ ਜੇ ਮੈਂ ਹੁਣ ਹਾਂ ਨਾਲ ਵਾਲਾ ਮੁੱਲ ਪਾਉਣ ਡਿਆ ਕੋਈ ਸੱਤਰ ਅੱਸੀ ਹਜ਼ਾਰ ਲਾਵੇ ਆਣ ਕੇ, ਉਸ ਚੀਜ਼ ਦਾ ਫਾਇਦਾ ਨਹੀਂ।
ਹੂੰ ਆ ਹੂੰ ਬਸ ਬਸ, ਨਾਲੇ ਸੋਹਣੀ ਆ ਕਰਮ ਵਾਲੀ ਚੌਂ ਪਾਸਿਓਂ ਪੂਰੀ ਆ।
ਦੇਤੀ ਫੇਰ ਹਵਾ ਬਣ ਜਾਣਾ। ਸੰਧੂ ਸਾਹਿਬ ਪਹਿਲਾ ਸੂਆ ਗਾਂ ਇਹਨੇ ਕੋਈ ਬੁਰੜੀ ਥੋੜਾ ਨਾ, ਜੇ ਚਾਰ ਪੰਜ ਸੂਏ ਪੀਣ ਇਹਦੇ ਫੇਰ ਵਿਕ ਜਾਣੀ ਆ।
ਆ ਪੀਣ ਪੀਣ ਨਹੀਂ ਨਹੀਂ, ਇਹ ਤਾਂ ਕਰਮ ਵਾਲੀ ਨੀਲੀ
ਕੋਈ ਵੀ ਚੀਜ਼ ਹੈ ਜਦੋਂ ਤੋਂ ਆਪਾਂ ਜੰਮੇ ਰੇਟ ਸਾਰੀਆਂ ਦੇ ਵਧੇ ਆ, ਘਟਿਆ ਕਿਸੇ ਦਾ ਨਹੀਂ ਆ।
ਨਹੀਂ, ਕਿਸੇ ਚੀਜ਼ ਦਾ ਨਹੀਂ ਘਟਿਆ ਭਾਜੀ, ਕਿਸੇ ਦੀ
ਹਾਂ, ਇਹ ਜਦੋਂ ਡੈਡੀ ਹੁਣੀ ਮੰਨ ਲਓ ਵਪਾਰ ਕਰਦੇ ਰਹੇ, ਲਿਆਉਂਦੇ ਰਹੇ, ਇਹਦੇ ਨਾਲ ਦੀ ਪੰਦਰਾਂ ਹਜ਼ਾਰ ਤੋਂ ਵੀਹ ਹਜ਼ਾਰ ਦੀ ਝੋਟੀ ਲਿਆਉਂਦੇ ਰਹੇ।
ਨਾ।
ਹੁਣ ਪੰਜੀ ਤੀਹ ਹਜ਼ਾਰ ਦੀ ਅਸਰ ਝੋਟੀ ਹੋ ਗਈ ਇਹਦੇ ਨਾਲ ਦੀ।
ਹਾਂ ਸਮੇਂ ਸਮੇਂ ਦੀ ਆ ਕੀ ਆਂਦਾ, ਠੀਕ ਆ ਜੀ।
ਗੱਲ ਸਮੇਂ ਸਮੇਂ ਦੀ ਹੈ। ਰੀਸ ਤੇ ਮੰਨ ਲਓ ਹਰ ਕੋਈ ਕਿਸੇ ਨਾ ਕਿਸੇ ਦੀ ਕਰਦਾ, ਕਰਨੀ ਵੀ ਚਾਹੀਦੀ ਹੈ, ਪਰ ਇਹਦਾ ਦੱਸ ਕੇ ਪਾਉਣ ਸਵਾਦ ਫਿਰ ਵੀ ਆਉਂਦਾ।
ਨਾ ਹਾਂ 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 ਹਾਂ
ਮੰਨ ਲਓ ਗੱਲ ਤੇ ਆਪਾਂ ਹਰ ਕਿਸੇ ਦੀ ਕੋਈ ਵੀ ਕਰ ਹੀ ਲੈਂਦਾ ਹੈ, ਇਸ ਤਰ੍ਹਾਂ ਕੋਈ ਦੱਸ ਕੇ ਰੇਟ ਪਾਵੇ ਫਿਰ ਮੈਂ ਵੀ ਗਿਣਦਾ ਨਾ। ਹੁਣ ਆਪਾਂ ਨੂੰ ਇੰਨਾ ਚਿਰ ਵੀਡੀਓ ਪਾਉਂਦੇ ਨੂੰ ਹੋ ਗਿਆ, ਕੋਈ ਵੀ ਵਪਾਰੀ ਇੱਕ ਦੇ ਹੱਥ ਮਾਰ ਕੇ ਆਖੇ ਵੀ ਮੈਂ ਇਸ ਤਰ੍ਹਾਂ ਨਫੇ ਨਾਲ ਮੱਝਾਂ ਪਾਈਆਂ, ਕੋਈ ਵੀ ਆਖੇ।
ਹਾਂ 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 ਬਿਲਕੁਲ ਜੀ ਬਿਲਕੁਲ। ਲਓ ਜੀ, ਗੱਲ ਤਾਂ ਅਸਲ 'ਚ ਦੋਸਤੋ ਇਹ ਹੋਣੀ ਚਾਹੀਦੀ ਹੈ ਕਿਉਂਕਿ ਅਗਲੇ ਨੇ ਪਸ਼ੂ ਖਰੀਦਣਾ, ਠੀਕ ਹੈ ਜੀ, ਤੇ ਜਾਇਜ਼ ਰੇਟ ਦੇ ਉੱਤੇ ਪਸ਼ੂ ਦਈਏ। ਸਾਰੇ ਵੀਰਾਂ ਨੂੰ ਬੇਨਤੀ ਕਰਦੇ ਰਹੀਦਾ। ਧੰਨਵਾਦ ਸਪੋਰਟ ਕਰਨ ਦੇ ਲਈ, ਸ਼ੇਅਰ ਕਰਨ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।